ਲੋਕ ਸਭਾ ਚੋਣਾਂ ਲਈ ਇਨ੍ਹੀਂ ਦਿਨੀਂ ਪੰਜਾਬ ਪ੍ਰਸ਼ਾਸਨ ਤਿਆਰੀਆਂ ਵਿੱਚ ਰੁੱਝਿਆ ਹੋਇਆ ਏ। ਪੇਸ਼ ਹੈ ਫਿਰੋਜ਼ਪੁਰ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕੀਤੀਆਂ ਜਾ ਰਹੀਆਂ ਚੋਣ ਤਿਆਰੀਆਂ ਦੀ ਇੱਕ ਰਿਪੋਰਟ।
ਸਰਹੱਦੀ ਜ਼ਿਲ੍ਹਾ ਫਿਰੋਜ਼ਪੁਰ ਵਿੱਚ ਚੋਣ ਤਿਆਰੀਆਂ ਪੂਰੇ ਜ਼ੋਰਾਂ ਤੇ ਚੱਲ ਰਹੀਆਂ ਨੇ। ਇਸ ਵਿੱਚ ਨੌ ਵਿਧਾਨ ਸਭਾ ਹਲਕੇ ਫਿਰੋਜ਼ਪੁਰ ਸ਼ਹਿਰੀ, ਫਿਰੋਜ਼ਪੁਰ ਦਿਹਾਤੀ, ਗੁਰੂ ਹਰਸਹਾਇ, ਜਲਾਲਾਬਾਦ, ਫਾਜ਼ਿਲਕਾ, ਅਬੋਹਰ, ਬੱਲੂਆਣਾ, ਮਲੋਟ ਅਤੇ ਮੁਕਤਸਰ ਪੈਂਦੇ ਨੇ। ਇਸ ਪਾਰਲੀਮਾਨੀ ਹਲਕੇ ਵਿੱਚ ਕੁੱਲ ਵੋਟਰਾਂ ਦੀ ਗਿਣਤੀ ਸੋਲਾਂ ਲੱਖ ਸੱਤਰ ਹਜ਼ਾਰ ਅੱਠ ਹੈ। ਇਹਨਾਂ ਵਿੱਚ ਅੱਠ ਲੱਖ ਅੱਸੀ ਹਜ਼ਾਰ ਛੇ ਸੌ ਸਤਾਰਾਂ ਮਰਦ ਵੋਟਰ ਅਤੇ ਸੱਤ ਲੱਖ ਉਨਾਨਵੇਂ ਹਜ਼ਾਰ ਤਿੰਨ ਸੌ ਤਰਤਾਲੀ ਮਹਿਲਾ ਵੋਟਰ ਨੇ, ਜਦਕਿ ਅਠਤਾਲੀ ਟਰਾਂਸਜੈਂਡਰ ਵੋਟਰ ਨੇ। ਇਸ ਹਲਕੇ ਵਿੱਚ VOTING ਲਈ ਇੱਕ ਹਜ਼ਾਰ ਨੌ ਸੌ ਤਿੰਨ ਪੋਲਿੰਗ ਸਟੇਸ਼ਨ ਬਣਾਏ ਗਏ ਨੇ। ਫਿਰੋਜ਼ਪੁਰ ਦੇ ਡਿਪਟੀ ਕਮਿਸ਼ਨਰ ਕਮ ਜ਼ਿਲ੍ਹਾ ਚੋਣ ਅਧਿਕਾਰੀ ਰਾਜੇਸ਼ ਧੀਮਾਨ ਨੇ ਦੱਸਿਆ ਹੈ ਕਿ ਸੁਰੱਖਿਆ ਦੇ ਪੁਖਤਾ ਪ੍ਰਬੰਧ ਕੀਤੇ ਜਾ ਰਹੇ ਨੇ। ਸੰਵੇਦਨਸ਼ੀਲ ਬੂਥਾਂ ਉੱਤੇ ਫਲਾਈਂਗ ਸਕੁਐਡ ਟੀਮਾਂ ਨੂੰ ਤਾਇਨਾਤ ਕੀਤਾ ਗਿਆ ਹੈ ਤੇ ਥਾਂ-ਥਾਂ ਨਾਕੇ ਵੀ ਲਗਾਏ ਜਾ ਰਹੇ ਨੇ, ਤਾਂ ਜੋ ਸੰਵੇਦਨਸ਼ੀਲ ਪੋਲਿੰਗ ਸਟੇਸ਼ਨਾਂ ਤੇ ਸ਼ਾਂਤਮਈ ਚੋਣ ਅਮਲ ਨੂੰ ਯਕੀਨੀ ਬਣਾਇਆ ਜਾ ਸਕੇ।
ਪੋਲਿੰਗ ਬੂਥ ਜਿਹੜੇ ਹੈਗੇ ਨੇ, ਸਾਰੀਆਂ ਬੇਸਿਕ ਮਿਨੀਮਮ ਫੈਸਿਲਿਟੀਜ਼ ਅਸੀਂ ਉੱਥੇ ਪ੍ਰੋਵਾਈਡ ਕਰਾ ਦਿੱਤੀਆਂ ਹਨ ਅਤੇ ਸਾਰੇ ਸਾਡੇ ਜਿਹੜੇ ਬਜ਼ੁਰਗ ਨੇ, ਜਿਹੜੇ ਪਚਾਸੀ ਇਅਰਸ ਤੋਂ ਉੱਪਰ ਨੇ ਜਾਂ ਕੋਈ ਫਿਜ਼ੀਕਲੀ ਹੈਂਡੀਕੈਪਡ ਪਰਸਨ ਨੇ, ਉਹਨਾਂ ਨੂੰ ਅਸੀਂ ਬੇਨਤੀ ਕੀਤੀ ਸੀ ਕਿ ਉਹ ਕੰਸੈਂਟ ਫਾਰਮ ਭਰ ਦੇਣ ਤਾਂ ਕਿ ਅਸੀਂ ਘਰ ਜਾ ਕੇ ਉਹਨਾਂ ਦੀ ਵੋਟ ਪਵਾਈਏ। ਜੇ ਕੋਈ ਬਿਮਾਰ ਹੈਗਾ, ਉਹਨੂੰ ਵੀ ਅਸੀਂ ਘਰ ਜਾ ਕੇ ਵੋਟ ਪਵਾ ਸਕਦੇ ਹਾਂ।
ਜ਼ਿਲ੍ਹਾ ਚੋਣ ਅਧਿਕਾਰੀ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਗਰਮੀ ਨੂੰ ਮੁੱਖ ਰੱਖਦਿਆਂ ਸਾਰੇ ਵੋਟਰ ਕੋਸ਼ਿਸ਼ ਕਰਨ ਕਿ ਉਹ ਸਵੇਰੇ ਜਲਦੀ ਆ ਕੇ ਵੋਟ ਕਰਨ।
ਗਰਮੀ ਬਹੁਤ ਹੈ, ਫਿਰ ਇਹਨੂੰ ਦੇਖਦੇ ਹੋਏ ਅਸੀਂ ਅਪੀਲ ਕਰਨਾ ਚਾਹਾਂਗੇ ਮੀਡੀਆ ਦੇ ਥਰੂ ਕਿ ਉਹ ਜਲਦੀ ਸਵੇਰੇ ਆਉਣ ਦੀ ਕੋਸ਼ਿਸ਼ ਕਰਨ ਤਾਂ ਗਰਮੀ ਤੋਂ ਪਹਿਲਾਂ ਪਹਿਲਾਂ ਉਹ ਸਵੇਰੇ ਵੋਟ ਕਾਸਟ ਕਰ ਦੇਣ, ਕਿਉਂਕਿ ਵੋਟ ਪਾਉਣਾ ਜਿਹੜਾ ਸਾਡਾ ਬਹੁਤ ਜ਼ਰੂਰੀ ਫਰਜ਼ ਹੈ ਅਤੇ ਉਹ ਫਰਜ਼ ਨਿਭਾ ਕੇ ਹੀ ਅਸੀਂ ਇਸ ਮਜ਼ਬੂਤ ਲੋਕਤੰਤਰ ਦੀ ਉਸਾਰੀ ਕਰ ਸਕਦੇ ਹਾਂ। ਅਤੇ ਅਸੀਂ ਸਾਰਿਆਂ ਨੂੰ ਫਿਰ ਹੱਥ ਜੋੜ ਕੇ ਅਪੀਲ ਕਰਾਂਗੇ ਵੀ ਤੁਸੀਂ ਇੱਕ ਜੂਨ ਨੂੰ ਜਿਹੜੀ ਹੈਗੀ ਹੈ ਵੋਟ ਪਾਉਣ ਜ਼ਰੂਰ ਆਓ।
ਮੁਕਤਸਰ ਸਾਹਿਬ ਤੋਂ ਪ੍ਰਸਾਰ ਭਾਰਤੀ ਦੇ ਪ੍ਰਤੀਨਿਧ ਜਸਵਿੰਦਰ ਬਿੱਟਾ ਦੀ ਰਿਪੋਰਟ।